ਓ ਯਾਰ ਰੁਕ ਰੁਕ ਰੁਕ, ਮੈਂ ਕਹਿੰਦਾ ਪਹਿਲਾਂ ਰੋਟੀ ਖਾ ਲਈਏ, ਥੱਕ ਹੋ ਗਿਆ ਆ।
ਉਸਤਾਦ ਯਾਰ, ਭੁੱਖ ਤਾਂ ਮੈਨੂੰ ਵੀ ਲੱਗੀ ਆ, ਪਰ ਮੈਂ ਰੋਟੀ ਨਹੀਂ ਲਿਆਂਦੀ ਯਾਰ ਅੱਜ।
ਚੱਲ ਕੋਈ ਨਹੀਂ, ਆ ਭੇਜੀ ਆ ਤੇਰੀ ਭਾਬੀ ਨੇ ਸਾਗ ਤੇ ਮੱਕੀ ਦੀ ਰੋਟੀ, ਉਹ ਆਪਾਂ ਖਾਂਦੇ ਆ, ਦੋਨੇ ਰਲ ਕੇ ਖਾ ਲੈਂਦੇ ਆ।
ਸਾਗ ਤੇ ਮੱਕੀ ਰੋਟੀ?
ਹਾਂ।
ਵਾਹ, ਮੱਕੀ ਦੇ ਨਾਲ ਸਾਗ ਹਨਾ, ਆਹਾ।
ਉਹ ਉਹੀ ਲਿਆਂਦਾ ਆ ਮੱਕ ਉਹੀ ਲਿਆਂਦੀ ਮੱਕੀ ਰੋਟੀ ਦੇ ਸਾਗ ਲਿਆਂਦਾ, ਆਪਾਂ ਖਾਂਦੇ ਆ।
ਉਸਤਾਦ, ਨਜ਼ਾਰਾ ਆ ਜਾਣਾ ਤਾਂ। ਨਹੀਂ ਨਹੀਂ ਹਾਂ, ਮੇਰੀ ਬੇਬੇ ਆਪ ਕਹਿੰਦੀ ਸੀ, ਕਹਿੰਦੀ ਵੰਡ ਖਾਓ, ਖੰਡ ਖਾਓ। ਯਾਰ ਆਹ ਤਾਂ ਵਧੀਆ ਚੀਜ਼ ਆ ਯਾਰ।
ਦੀਪਕ, ਆਇਆ ਰੋਟੀ ਖਾ ਲਾ। ਮੁਰਗਾ ਬਣਾਇਆ, ਮੁਰਗਾ।
ਰੋਟੀ? ਮੁਰਗਾ?
ਆਹੋ।
ਯਾਰ ਮੁਰਗਾ ਤਾਂ ਮੈਂ ਵੰਡ ਕੇ ਨਹੀਂ ਖਾ ਸਕਦਾ। ਕੋਈ ਨਹੀਂ।
ਉਹ ਆ ਜਾ, ਰੋਟੀ ਖਾਈਏ ਹੁਣ।
ਉਹ ਨਹੀਂ ਨਹੀਂ ਉਸਤਾਦ, ਤੁਸੀਂ ਖਾਓ ਤਾਂ ਤੁਸੀਂ ਖਾਓ ਯਾਰ। ਮੇਰੀ ਬੇਬੇ ਇਹ ਵੀ ਕਹਿੰਦੀ ਆ, ਕਿਸੇ ਨਾਲ ਬਹਿ ਕੇ ਜ਼ਿਆਦਾ ਰੋਟੀ ਖਾਣਾ ਪਿਆਰ ਘਟਦਾ ਹੀ ਆ।
ਤੂੰ ਨਹੀਂ ਖਾਣੀ ਇੱਥੇ?
ਨਹੀਂ ਨਹੀਂ ਉਸਤਾਦ, ਤੁਸੀਂ ਖਾਓ ਯਾਰ, ਤੁਸੀਂ ਖਾਓ, ਕੋਈ ਨਹੀਂ ਕੋਈ ਨਹੀਂ ਕੋਈ ਖਾਓ।
ਤੇਰੀ ਮਰਜ਼ੀ ਆ।
ਅੱਛਾ, ਮੁਰਗਾ ਹੈ?
ਹੂੰ ਮੁਰਗਾ ਆ ਵੀ ਯਾਰ, ਮੈਂ ਆਪ ਬਣਾਇਆ। ਬਾਪੂ ਕਹਿੰਦਾ ਵੀ ਪਤਲਾ ਬਹੁਤ ਬਣਾਤਾ।
ਹਾਂ,
ਤਾਂ ਦੇਖ ਤਾਂ।
ਆਹ ਮੁਰਗੇ ਦੀ ਗੱਲ ਕਰਦਾ ਸੀ, ਰੋਟੀ ਨਾ ਖਾਣੀ ਆ?
ਆਹੋ। ਉਹ ਨਹੀਂ, ਰੋਟੀ ਤਾਂ ਭਰਾਵਾ ਅਚਾਰ ਤੇ ਗੰਢੇ ਤਾਂ ਸੁੱਕੀ ਰੋਟੀ ਆ, ਇਹ ਤਾਂ ਮੈਂ ਬਣਾਇਆ।
ਜਾ ਯਾਰ, ਮੈਂ ਤਾਂ ਕੋਈ ਮੁਰਗਾ ਸਮਝਿਆ ਸੀਗਾ, ਉਹ ਮੁਰਗਾ ਲੈ ਗਿਆ।
ਉਹ ਮੁਰਗਾ ਹੀ ਆ ਇਹ।
ਤੇ ਮੁਰਗਾ ਹੀ ਯਾਰ।
ਆਹ ਲੈ ਫੜ ਭਰਾਵਾ, ਰੋਟੀ ਖਾ ਲਈ।
ਜਾ ਯਾਰ, ਆਓ
ਮੈਂ ਕਿਹਾ ਦੀਪਕ ਦੀ ਪੇਂਟਿੰਗ ਬਹੁਤ ਵਧੀਆ, ਉਹਨੂੰ ਦਿਖਾਉਣਾ। ਦੇਖ ਤਾਂ ਸਹੀ ਬਣਿਆ।
ਆ ਲੈ ਜਾ ਆਪਣੀ ਰੋਟੀ, ਮੈਂ ਉਹਨੇ ਆਪਣੀ ਉਸਤਾਦ ਨੇ ਰੋਟੀ ਖਾ ਲੈਣੀ ਆ। ਚੱਲ ਲੈ ਜਾ ਭਰਾਵਾ।
ਮਰਜ਼ੀ ਤੇਰੀ, ਫਿਰ ਚੰਗਾ।
ਚੱਲ ਉਸਤਾਦ, ਫਿਰ ਰੋਟੀ ਖਾਈਏ।
ਮੇਰੀ ਬੇਬੇ ਵੀ ਕਹਿੰਦੀ ਆ, ਨਾ ਜ਼ਿਆਦਾ ਵੰਡ ਖਾਓ, ਨਾ ਜ਼ਿਆਦਾ ਖੰਡ ਖਾਓ। ਜਾ ਉਹਦੇ ਨਾਲ ਜਾ ਕੇ ਮੁਰਗਾ ਖਾ।
ਯਾ ਯਾਰ, ਮੇਰੀ ਮੱਕੀ ਰੋਟੀ ਸਾਗ ਵੀ ਗਿਆ ਤੇ ਮੈਂ ਉਧਰ ਵੀ ਰਹਿ ਗਿਆ, ਅੱਜ ਤਾਂ ਭੁੱਖਾ ਰਹਿ ਗਿਆ।